ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math with Sumanpreet Kaur ਤੇ। ਅੱਜ ਹੈ 27 ਅਪ੍ਰੈਲ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 27 ਅਪ੍ਰੈਲ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਕਿਹੜੇ ਦੇਸ਼ ਵਿੱਚ ਪਹਿਲੀ ਸਿੱਖ ਅਦਾਲਤ ਦੀ ਸ਼ੁਰੂਆਤ ਕੀਤੀ ਗਈ ਹੈ? ਹਾਂਜੀ, ਪਹਿਲੀ ਸਿੱਖ ਅਦਾਲਤ ਦੀ ਸ਼ੁਰੂਆਤ ਕੀਤੀ ਆ ਬ੍ਰਿਟੇਨ ਨੇ। Option C is the right answer. Britain ਦੇ ਲੰਡਨ ਦੇ ਵਿੱਚ ਬ੍ਰਿਟਿਸ਼ ਸਿੱਖ ਵਕੀਲਾਂ ਵੱਲੋਂ ਪਹਿਲੀ ਵਾਰ ਸਿੱਖ ਅਦਾਲਤ ਦੀ ਸ਼ੁਰੂਆਤ ਕੀਤੀ ਗਈ। ਇਸ ਦੇ ਵਿੱਚ ਘਰੇਲੂ ਹਿੰਸਾ, ਜੂਆ, ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਵਰਗੇ ਮਾਮਲਿਆਂ ਨੂੰ ਅਦਾਲਤ ਵਿੱਚ ਨਿਪਟਾਇਆ ਜਾਵੇਗਾ ਤੇ ਪਰਿਵਾਰਕ ਤੇ ਸਿਵਲ ਵਿਵਾਦਾਂ 'ਚ ਫਸੇ ਸਿੱਖ ਭਾਈਚਾਰੇ ਦੇ ਲੋਕਾਂ ਲਈ ਬਹੁਤ ਵੱਡੀ ਇਹ ਖੁਸ਼ਖਬਰੀ ਹੈ ਕਿ ਲੰਡਨ ਦੇ ਵਿੱਚ ਬ੍ਰਿਟਿਸ਼ ਸਿੱਖ ਵਕੀਲਾਂ ਵੱਲੋਂ ਨਵੀਂ ਅਦਾਲਤ ਦੀ ਸ਼ੁਰੂਆਤ ਕੀਤੀ ਗਈ ਆ। ਹੁਣ ਬ੍ਰਿਟੇਨ ਦੇ ਵਿੱਚ ਕੀਤੀ ਗਈ ਹੈ, ਜਿਹਨੂੰ ਅਸੀਂ ਯੂਨਾਈਟਿਡ ਕਿੰਗਡਮ ਵੀ ਬੋਲ ਦਿੰਦੇ ਆ, ਯਾਨੀ ਕਿ UK। ਇਸ ਦੀ ਕੈਪੀਟਲ ਆ ਲੰਡਨ, ਕਰੰਸੀ ਆ ਪੌਂਡ ਸਟਰਲਿੰਗ, ਪ੍ਰਾਈਮ ਮਿਨਿਸਟਰ ਆ ਰਿਸ਼ੀ ਸੁਨਕ। ਨੈਕਸਟ ਹੈ, ਹਾਲ ਹੀ ਵਿੱਚ ਚੀਨ ਦੁਆਰਾ ਬਣਾਏ ਗਏ ਹਵਾਈ ਅੱਡੇ ਦਾ ਪ੍ਰਬੰਧਨ ਇੱਕ ਭਾਰਤੀ ਅਤੇ ਇੱਕ ਰੂਸੀ ਕੰਪਨੀ ਕਿਸ ਦੇਸ਼ ਵਿੱਚ ਕਰੇਗੀ? ਦੇਖੋ, ਚੀਨ ਨੇ ਸ਼੍ਰੀਲੰਕਾ ਦੇ ਵਿੱਚ ਇਹ ਹਵਾਈ ਅੱਡਾ ਬਣਾਇਆ ਸੀ, ਜਿਹੜਾ ਤੁਹਾਨੂੰ ਇਮੇਜ ਦੇ ਵਿੱਚ ਦਿਖ ਰਿਹਾ। ਇਹਦਾ ਨਾਮ ਆ ਹਮਨਟੋਟਾ ਹਵਾਈ ਅੱਡਾ ਤੇ ਇਹਨੂੰ ਮਟਾਲਾ ਰਾਜਪਕਸ਼ੇ ਅੰਤਰਰਾਸ਼ਟਰੀ ਹਵਾਈ ਅੱਡਾ ਵੀ ਬੋਲਿਆ ਜਾਂਦਾ। ਠੀਕ ਹੈ, ਇਹ ਚੀਨ ਨੇ ਸ਼੍ਰੀਲੰਕਾ ਦੇ ਵਿੱਚ ਬਣਾਇਆ ਸੀ ਤੇ ਹੁਣ ਇਸ ਦੀ ਜਿਹੜਾ ਇਸ ਦਾ ਪ੍ਰਬੰਧਨ ਆ, ਉਹ ਭਾਰਤ ਦੀ ਕੰਪਨੀ ਅਤੇ ਰੂਸ ਦੀ ਕੰਪਨੀ ਮਿਲ ਕੇ ਕਰਨਗੀਆਂ। ਤਾਂ ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ, ਸ਼੍ਰੀਲੰਕਾ। ਹੁਣ ਇਹ ਸ਼੍ਰੀਲੰਕਾ ਦਾ ਮਟਾਲਾ ਰਾਜਪਕਸ਼ੇ ਅੰਤਰਰਾਸ਼ਟਰੀ ਹਵਾਈ ਅੱਡਾ ਵਾ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸ਼੍ਰੀਲੰਕਾ ਭਾਰਤ ਦੇ ਨਾਲ, ਇਹ ਭਾਰਤ ਦਾ ਮੈਪ ਆ, ਇੱਥੇ ਸ਼੍ਰੀਲੰਕਾ ਪਿਆ। ਸ਼੍ਰੀਲੰਕਾ ਦੀ ਕੈਪੀਟਲ ਕੀ ਆ? ਦੋ ਕੈਪੀਟਲ ਆ, ਇੱਕ ਕੋਲੰਬੋ, ਇੱਕ ਕਮਰਸ਼ੀਅਲ ਕੈਪੀਟਲ ਆ ਅਤੇ ਸ਼੍ਰੀ ਜੇਵਰਧਨਪੁਰਮ ਕੋਟੇ ਐਡਮਿਨਿਸਟ੍ਰੇਟਿਵ ਕੈਪੀਟਲ ਆ। ਇੱਥੋਂ ਦੇ ਕਰੰਸੀ ਆ ਸ਼੍ਰੀਲੰਕੀਅਨ ਰੁਪਈਆ ਤੇ ਪ੍ਰੈਜ਼ੀਡੈਂਟ ਆ ਰਨਿਲ ਵਿਕਰਮਸਿੰਘੇ, ਪ੍ਰਾਈਮ ਮਿਨਿਸਟਰ ਆ ਦਿਨੇਸ਼ ਗੁਣਵਰਧਨ। ਠੀਕ ਹੈ, ਤੇ ਸ਼੍ਰੀਲੰਕਾ ਵਿੱਚ ਇੰਡੀਅਨ ਹਾਊਸਿੰਗ ਪ੍ਰੋਜੈਕਟ ਦੇ ਤਹਿਤ 1300 ਘਰਾਂ ਦੇ ਨਿਰਮਾਣ ਦੀ ਰਸਮੀ ਸ਼ੁਰੂਆਤ ਕੀਤੀ ਗਈ।
ਪਥੂਮ ਨਿਸ਼ੰਕਾ ਵਨਡੇ ਵਿੱਚ ਦੋਹਰਾ ਸੈਂਕੜਾ ਲਗਾਉਣ ਵਾਲਾ ਪਹਿਲਾ ਸ਼੍ਰੀਲੰਕਾਈ ਕ੍ਰਿਕਟਰ ਬਣਿਆ। ਸ਼੍ਰੀਲੰਕਾ ਅਤੇ ਮੌਰੀਸ਼ਸ ਨੇ ਵਰਚੁਅਲ ਤੌਰ ਤੇ UPI ਸੇਵਾ ਸ਼ੁਰੂ ਕੀਤੀ। ਸ਼੍ਰੀਲੰਕਾ ਲਈ ਸੈਰ ਸਪਾਟਾ ਸਰੋਤ ਵਜੋਂ ਭਾਰਤ ਟੌਪ ਤੇ ਰਿਹਾ। ਸ਼੍ਰੀਲੰਕਾ ਵਿੱਚ ਨਵੇਂ ਭਾਰਤੀ ਹਾਈ ਕਮਿਸ਼ਨਰ ਸੰਤੋਖ ਸ਼ਾਹ ਨੇ ਆਪਣਾ ਨਵਾਂ ਅਹੁਦਾ ਸੰਭਾਲਿਆ। ਸ਼੍ਰੀਲੰਕਾ ਵਿੱਚ ਭਾਰਤੀ ਹਥਿਆਰਬੰਦ ਬਲਾਂ ਨੂੰ ਗੋਲਡਨ ਆਊਲ ਐਵਾਰਡ ਨਾਲ ਸਨਮਾਨਿਤ ਕੀਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਪਹਿਲੀਆਂ ਖਾੜੀ ਯੁਵਕ ਖੇਡਾਂ ਦਾ ਉਦਘਾਟਨ ਸਮਾਰੋਹ ਕਿੱਥੇ ਹੋਇਆ? ਹਾਂਜੀ, ਪਹਿਲੀਆਂ ਖਾੜੀ ਯੁਵਕ ਖੇਡਾਂ ਦਾ ਉਦਘਾਟਨ ਸਮਾਰੋਹ ਦੁਬਈ ਦੇ ਵਿੱਚ ਹੋਇਆ। ਦੁਬਈ ਕਿੱਥੇ ਆ? UAE ਦੇ ਵਿੱਚ, ਠੀਕ ਹੈ। Option A is the right answer. Next ਹੈ, ਹਾਲ ਹੀ ਵਿੱਚ ਵਰਲਡ ਐਨਰਜੀ ਕਾਂਗਰਸ 2024 ਕਿਸ ਦੇਸ਼ ਵਿੱਚ ਆਯੋਜਿਤ ਕੀਤੀ ਜਾ ਰਹੀ ਹੈ? ਵਰਲਡ ਐਨਰਜੀ ਕਾਂਗਰਸ 2024 ਇਹ ਨੀਦਰਲੈਂਡ ਦੇ ਵਿੱਚ ਆਯੋਜਿਤ ਕੀਤੀ ਜਾ ਰਹੀ ਹੈ। Option C is the right answer. Netherland the capital ਆ ਐਮਸਟਰਡਮ। ਨੈਕਸਟ ਹੈ, ਹਾਲ ਹੀ ਵਿੱਚ ਖੋਂਗ ਯੋਮ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਖੋਂਗ ਯੋਮ ਦਿਵਸ ਇਹ ਮਨਾਇਆ ਗਿਆ ਜੀ, ਕਿੱਥੇ ਮਨਾਇਆ ਗਿਆ? ਕਿੱਥੇ ਮਨਾਇਆ ਗਿਆ ਦੀ ਗੱਲ ਹੋਈ ਹੈ, ਮਨੀਪੁਰ ਦੇ ਵਿੱਚ ਮਨਾਇਆ ਗਿਆ। ਹੁਣ ਮੈਂ ਬੋਲਿਆ ਸੀ ਕਦੋਂ ਮਨਾਇਆ ਗਿਆ, ਚਲੋ ਇਸ ਦੀ ਵੀ ਗੱਲ ਕਰ ਲੈਂਦੇ ਹਾਂ ਕਦੋਂ, ਕਿਉਂਕਿ ਬਹੁਤ ਸਾਰੇ ਸਟੂਡੈਂਟਸ ਇਹ ਵੀ ਸੋਚਣਗੇ ਕਿ ਕਦੋਂ ਮਨਾਇਆ ਗਿਆ। ਤਾਂ 23 ਅਪ੍ਰੈਲ ਨੂੰ, 23 ਅਪ੍ਰੈਲ 1891, 23 ਅਪ੍ਰੈਲ 1891 ਨੂੰ ਐਂਗਲੋ ਮਣੀਪੁਰ ਯੁੱਧ ਹੋਇਆ ਸੀ, ਜਿਸ ਨੂੰ ਖੋਂਗ ਯੋਮ ਕਹਿੰਦੇ ਆ, ਠੀਕ ਹੈ। ਇਸ ਵਿੱਚ ਅੰਗਰੇਜ਼ਾਂ ਨਾਲ ਲੜਨ ਵਾਲੇ ਬਹਾਦਰ ਸੈਨਿਕਾਂ ਨੂੰ ਸਨਮਾਨਿਤ ਕਰਨ ਦੇ ਲਈ ਮਣੀਪੁਰ ਦੇ ਵਿੱਚ 23 ਅਪ੍ਰੈਲ ਨੂੰ ਖੋਂਗ ਯੋਮ ਦਿਵਸ ਮਨਾਇਆ ਜਾਂਦਾ। ਹੁਣ ਮਣੀਪੁਰ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮਣੀਪੁਰ। ਮਣੀਪੁਰ ਦੀ ਕੈਪੀਟਲ ਆ ਇੰਫਾਲ, ਚੀਫ ਮਿਨਿਸਟਰ ਆ ਐਨ ਬੀਰਨ ਸਿੰਘ, ਗਵਰਨਰ ਆ ਅਨਸੂਇਆ ਉਈਕੇ। ਮਣੀਪੁਰ ਵਿੱਚ ਕੇਬੁਲ ਲਮਜਾਓ ਨੈਸ਼ਨਲ ਪਾਰਕ, ਸਿਰੋਹੀ ਨੈਸ਼ਨਲ ਪਾਰਕ, ਲੋਕਟਕ ਝੀਲ ਆ। ਨੈਕਸਟ ਹੈ, ਹਾਲ ਹੀ ਵਿੱਚ ਸਵੱਛ ਊਰਜਾ ਅਪਣਾਉਣ ਵਿੱਚ ਕੌਣ ਸਿਖਰ ਤੇ ਰਿਹਾ? ਹਾਂਜੀ, ਸਵੱਛ ਊਰਜਾ ਅਪਣਾਉਣ ਵਿੱਚ ਸਿਖਰ ਤੇ ਰਿਹਾ ਗੁਜਰਾਤ ਅਤੇ ਕਰਨਾਟਕ। Option C is the right answer, ਉਪਰੋਕਤ ਦੋਵੇਂ। ਸਵੱਛ ਊਰਜਾ ਅਪਣਾਉਣ ਦੇ ਵਿੱਚ ਗੁਜਰਾਤ ਤੇ ਕਰਨਾਟਕ ਦੋਵੇਂ ਹੀ ਟੌਪ ਤੇ ਰਹੇ ਆ, ਠੀਕ ਹੈ। ਨੈਕਸਟ ਹੈ, ਭਾਰਤ ਦੇ ਪਹਿਲੇ multipurpose green hydrogen pilot project ਦਾ ਹਾਲ ਹੀ ਵਿੱਚ ਕਿੱਥੇ ਉਦਘਾਟਨ ਕੀਤਾ ਗਿਆ? ਹਾਂਜੀ, ਭਾਰਤ ਦੇ ਪਹਿਲੇ multipurpose green hydrogen pilot project ਦਾ ਉਦਘਾਟਨ ਹਿਮਾਚਲ ਪ੍ਰਦੇਸ਼ ਦੇ ਵਿੱਚ ਕੀਤਾ ਗਿਆ। Option C is the right answer. ਹੁਣ ਹਿਮਾਚਲ ਪ੍ਰਦੇਸ਼ ਦੇ ਵਿੱਚ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਹਿਮਾਚਲ ਪ੍ਰਦੇਸ਼। ਹਿਮਾਚਲ ਪ੍ਰਦੇਸ਼ ਦੀ ਕੈਪੀਟਲ ਕੀ ਆ?
ਹਾਂਜੀ, ਹਿਮਾਚਲ ਪ੍ਰਦੇਸ਼ ਦੀ ਕੈਪੀਟਲ ਆ ਸ਼ਿਮਲਾ। ਦੋ ਕੈਪੀਟਲ ਆ, ਇੱਕ ਧਰਮਸ਼ਾਲਾ, ਧਰਮਸ਼ਾਲਾ ਵਿੰਟਰ ਕੈਪੀਟਲ ਆ। ਇੱਥੋਂ ਦੇ ਚੀਫ ਮਿਨਿਸਟਰ ਆ ਸੁਖਵਿੰਦਰ ਸਿੰਘ ਸੁੱਖੂ, ਗਵਰਨਰ ਆ ਸ਼ਿਵ ਪ੍ਰਤਾਪ ਸ਼ੁਕਲਾ। ਹਿਮਾਚਲ ਪ੍ਰਦੇਸ਼ ਦੇ ਵਿੱਚ Great Himalayan National Park, Pin Valley National Park, Indre Killa National Park, Kheer Ganga National Park, Simbalbara National Park, Rohilla National Park। ਇੱਥੋਂ ਦੇ ਫੇਮਸ ਲੋਕ ਨਾਚ ਆ ਛਪੈਲੀ, ਠੀਕ ਹੈ। ਹਿਮਾਚਲ ਪ੍ਰਦੇਸ਼ ਵਿੱਚ ਖਜਿਆਰ ਝੀਲ ਵੀ ਆ। ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ 12ਵੇਂ ਸਾਲਾਨਾ ਯਾਤਰਾ ਸਮੀਖਿਆ ਅਵਾਰਡ 2024 ਵਿੱਚ ਟੌਪ ਤੇ ਰਿਹਾ। ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਪਿੰਡ ਦੇ ਦਰਵਾਜ਼ੇ ਤੇ ਸਰਕਾਰ ਪਹਿਲ ਕਦਮੀ ਦਾ ਉਦਘਾਟਨ ਕੀਤਾ। ਸ਼ਿਮਲਾ ਵਿੱਚ ਵਿੰਟਰ ਕਾਰਨੀਵਲ ਦਾ ਆਯੋਜਨ ਕੀਤਾ ਗਿਆ। ਹਿਮਾਚਲ ਪ੍ਰਦੇਸ਼ ਸਰਕਾਰ ਨੇ ਸਮੂਹਿਕ ਤੌਰ ਤੇ ਸਕੂਲ ਦੇ ਵਿਕਾਸ ਵਿੱਚ ਯੋਗਦਾਨ ਪਾਇਆ। ਹਿਮਾਚਲ ਪ੍ਰਦੇਸ਼ ਦੇ ਹੱਟੀ ਭਾਈਚਾਰੇ ਨੂੰ ਅਨੁਸੂਚਿਤ ਜਨਜਾਤੀਆਂ ਦਾ ਦਰਜਾ ਦੇਣ ਲਈ ਆਪਣਾ ਵਿਦਿਆਲਿਆ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ। ਨੈਕਸਟ ਹੈ, ਹਾਲ ਹੀ ਵਿੱਚ ਅੰਤਰਰਾਸ਼ਟਰੀ ਚਰਨੋਬਲ ਆਫਤ ਯਾਦਗਾਰੀ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਅੰਤਰਰਾਸ਼ਟਰੀ ਚਰਨੋਬਲ ਆਫਤ ਯਾਦਗਾਰੀ ਦਿਵਸ ਮਨਾਇਆ ਗਿਆ 26 ਅਪ੍ਰੈਲ ਨੂੰ। Option B is the right answer. ਹੁਣ ਇੱਥੇ ਲਿਖਿਆ ਚਰਨੋਬਲ, ਚਰਨੋਬਲ ਨਾ ਇਹ ਵੈਸੇ ਤਾਂ ਇਹਨੂੰ ਚਰਨੋਬਲ, ਠੀਕ ਹੈ, ਲਿਖਿਆ। ਇਹ ਸੋਵੀਅਤ ਸੰਘ, ਸੋਵੀਅਤ ਸੰਘ ਨੂੰ ਕੀ ਬੋਲਦੇ ਆ ਹੁਣ? ਰੂਸ ਬੋਲਦੇ ਆ। ਸੋਵੀਅਤ ਸੰਘ ਦੇ ਵਿੱਚ ਇੱਕ ਚਰਨੋਬਲ ਪਲਾਂਟ ਸੀਗਾ, ਇਸ ਵਿੱਚ ਵਿਸਫੋਟ ਹੋਇਆ ਸੀ ਤੇ ਰੇਡੀਓ ਐਕਟਿਵ ਲੀਕ ਹੋਏ ਸੀਗੇ, ਜਿਸ ਕਰਕੇ ਬਹੁਤ ਸਾਰੇ ਲੋਕ ਮਾਰੇ ਗਏ ਸੀ। ਇਸ ਲਈ ਇਸ ਦਿਨ ਨੂੰ ਚਿੰਨ੍ਹਤ ਕਰਨ ਦੇ ਲਈ 26 ਅਪ੍ਰੈਲ ਨੂੰ ਇਹ ਦਿਵਸ ਮਨਾਇਆ ਜਾਂਦਾ। ਤੇ ਵਿਸਫੋਟ ਕਦੋਂ ਹੋਇਆ ਸੀ? 26 ਅਪ੍ਰੈਲ 1986 ਨੂੰ, ਠੀਕ ਹੈ। 26 ਅਪ੍ਰੈਲ ਨੂੰ ਹੁਣ ਅੰਤਰਰਾਸ਼ਟਰੀ ਚਰਨੋਬਲ ਆਫਤ ਯਾਦਗਾਰੀ ਦਿਵਸ ਮਨਾਇਆ ਜਾਂਦਾ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਹੁਣ ਅਪ੍ਰੈਲ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ 1 ਅਪ੍ਰੈਲ ਨੂੰ ਉਤਕਲ ਦਿਵਸ ਮਨਾਇਆ ਗਿਆ, 2 ਅਪ੍ਰੈਲ ਨੂੰ ਵਿਸ਼ਵ ਔਟਿਜ਼ਮ ਜਾਗਰੂਕਤਾ ਦਿਵਸ ਮਨਾਇਆ ਗਿਆ, 3 ਅਪ੍ਰੈਲ ਨੂੰ ਹਿੰਦੀ ਥੀਏਟਰ ਦਿਵਸ ਮਨਾਇਆ ਗਿਆ, 4 ਅਪ੍ਰੈਲ ਨੂੰ ਅੰਤਰਰਾਸ਼ਟਰੀ ਖਾਣ ਜਾਗਰੂਕਤਾ ਦਿਵਸ ਮਨਾਇਆ ਗਿਆ, 5 ਅਪ੍ਰੈਲ ਨੂੰ ਰਾਸ਼ਟਰੀ ਸਮੁੰਦਰੀ ਦਿਵਸ ਮਨਾਇਆ ਗਿਆ, 6 ਅਪ੍ਰੈਲ ਨੂੰ ਰਾਸ਼ਟਰੀ ਹੈਂਡਮੇਡ ਦਿਵਸ ਮਨਾਇਆ ਗਿਆ, 7 ਅਪ੍ਰੈਲ ਨੂੰ ਵਿਸ਼ਵ ਸਿਹਤ ਦਿਵਸ ਮਨਾਇਆ ਗਿਆ, 9 ਅਪ੍ਰੈਲ ਨੂੰ CRPF ਬਹਾਦਰੀ ਦਿਵਸ ਮਨਾਇਆ ਗਿਆ, 10 ਅਪ੍ਰੈਲ ਨੂੰ ਵਿਸ਼ਵ ਹੋਮਿਓਪੈਥਿਕ ਦਿਵਸ ਮਨਾਇਆ ਗਿਆ, 11 ਅਪ੍ਰੈਲ ਨੂੰ ਰਾਸ਼ਟਰੀ ਸੁਰੱਖਿਅਤ ਮਾਂ ਦਿਵਸ, ਵਿਸ਼ਵ ਪਾਰਕਿੰਸਨ ਦਿਵਸ ਮਨਾਇਆ ਗਿਆ, 12 ਅਪ੍ਰੈਲ ਨੂੰ ਮਨੁੱਖੀ ਪੁਲਾੜ ਉਡਾਨ ਦਾ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ, 13 ਅਪ੍ਰੈਲ ਨੂੰ ਜਲਿਆਂਵਾਲੇ ਬਾਗ ਦਾ ਸਾਕਾ ਦਿਵਸ ਮਨਾਇਆ ਗਿਆ, 14 ਅਪ੍ਰੈਲ ਨੂੰ ਵਿਸ਼ਵ ਚਗਾਸ ਰੋਗ ਦਿਵਸ ਮਨਾਇਆ ਗਿਆ, 15 ਅਪ੍ਰੈਲ ਨੂੰ ਵਿਸ਼ਵ ਕਲਾ ਦਿਵਸ ਤੇ ਹਿਮਾਚਲ ਦਿਵਸ ਮਨਾਇਆ ਗਿਆ, 16 ਅਪ੍ਰੈਲ ਨੂੰ ਵਿਸ਼ਵ ਆਵਾਜ਼ ਦਿਵਸ ਮਨਾਇਆ ਗਿਆ, 17 ਅਪ੍ਰੈਲ ਨੂੰ ਵਿਸ਼ਵ ਹੀਮੋਫੀਲੀਆ ਦਿਵਸ ਮਨਾਇਆ ਗਿਆ, 18 ਅਪ੍ਰੈਲ ਨੂੰ ਵਿਸ਼ਵ ਵਿਰਾਸਤ ਦਿਵਸ ਮਨਾਇਆ ਗਿਆ। 19 ਅਪ੍ਰੈਲ ਨੂੰ ਵਿਸ਼ਵ ਜਿਗਰ ਦਿਵਸ ਮਨਾਇਆ ਗਿਆ। 20 ਅਪ੍ਰੈਲ ਨੂੰ ਰਾਸ਼ਟਰੀ ਦਿੱਖ ਦਿਵਸ ਮਨਾਇਆ ਗਿਆ। 21 ਅਪ੍ਰੈਲ ਨੂੰ ਰਾਸ਼ਟਰੀ ਸਿਵਲ ਸੇਵਾਵਾਂ ਦਿਵਸ ਮਨਾਇਆ ਗਿਆ ਤੇ ਸਿਵਲ ਰਚਨਾਤਮਕਤਾ ਅਤੇ ਨਵੀਨਤਾ ਦਿਵਸ ਮਨਾਇਆ ਗਿਆ। 22 ਅਪ੍ਰੈਲ ਨੂੰ ਅੰਤਰਰਾਸ਼ਟਰੀ ਮਾਂ ਧਰਤੀ ਦਿਵਸ ਮਨਾਇਆ ਗਿਆ। 23 ਅਪ੍ਰੈਲ ਨੂੰ ਵਿਸ਼ਵ ਪੁਸਤਕ ਅਤੇ ਕਾਪੀਰਾਈਟ ਦਿਵਸ ਮਨਾਇਆ ਗਿਆ। 24 ਅਪ੍ਰੈਲ ਨੂੰ ਰਾਸ਼ਟਰੀ ਪੰਚਾਇਤੀ ਰਾਜ ਦਿਵਸ, ਸ਼ਾਂਤੀ ਦਿਵਸ, ਅੰਤਰਰਾਸ਼ਟਰੀ ਬਹੁਪੱਖੀਵਾਦ ਅਤੇ ਕੂਟਨੀਤੀ ਦਿਵਸ ਮਨਾਇਆ ਗਿਆ। 25 ਅਪ੍ਰੈਲ ਨੂੰ ਵਿਸ਼ਵ ਮਲੇਰੀਆ ਦਿਵਸ ਮਨਾਇਆ ਗਿਆ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ T20 ਵਿਸ਼ਵ ਕੱਪ ਤੋਂ ਪਹਿਲਾਂ ਅਭੇ ਸ਼ਰਮਾ ਨੂੰ ਮੁੱਖ ਕੋਚ ਨਿਯੁਕਤ ਕੀਤਾ? ਹਾਂਜੀ, T20 ਵਿਸ਼ਵ ਕੱਪ ਤੋਂ ਪਹਿਲਾਂ ਅਭੇ ਸ਼ਰਮਾ ਨੂੰ ਮੁੱਖ ਕੋਚ ਨਿਯੁਕਤ ਕੀਤਾ ਵਾ ਯੁਗਾਂਡਾ ਨੇ। Option C is the right answer. Uganda ਪਹਿਲੀ ਵਾਰ T20 ਵਿਸ਼ਵ ਕੱਪ ਵਿੱਚ ਪਾਰਟਿਸਪੇਟ ਕਰ ਰਿਹਾ ਵਾ ਤੇ ਯੁਗਾਂਡਾ ਨੇ ਇਸ ਕਰਕੇ ਅਭੇ ਸ਼ਰਮਾ ਨੂੰ ਆਪਣਾ ਮੁੱਖ ਕੋਚ ਨਿਯੁਕਤ ਕੀਤਾ T20 ਵਿਸ਼ਵ ਕੱਪ ਤੋਂ ਪਹਿਲਾਂ, ਠੀਕ ਹੈ। ਤੇ ਹੁਣ ਯੁਗਾਂਡਾ ਦੀ ਗੱਲ ਹੋਈ ਆ, ਪਹਿਲਾਂ ਤਾਂ ਅਭੇ ਸ਼ਰਮਾ ਤੁਸੀਂ ਦੇਖ ਸਕਦੇ ਹੋ ਇਮੇਜ ਦੇ ਵਿੱਚ, ਅਭੇ ਸ਼ਰਮਾ, ਠੀਕ ਹੈ, ਇਹ ਮੁੱਖ ਕੋਚ ਬਣੇ ਆ ਯੁਗਾਂਡਾ ਦੇ। ਯੁਗਾਂਡਾ ਦੀ ਕੈਪੀਟਲ ਆ ਕੰਪਾਲ, ਕਰੰਸੀ ਆ ਯੁਗਾਂਡਾ ਸ਼ਿਲਿੰਗ, ਪ੍ਰੈਜ਼ੀਡੈਂਟ ਆ ਯੋਵੇਰੀ ਮੁਸੇਵੇਨੀ। ਨੈਕਸਟ ਹੈ, ਕਿਸ ਨੂੰ ਹਾਲ ਹੀ ਵਿੱਚ ICC ਮਹਿਲਾ T20 ਵਿਸ਼ਵ ਕੱਪ ਕੁਆਲੀਫਾਇਰ ਦਾ ਰਾਜਦੂਤ ਚੁਣਿਆ ਗਿਆ? ਹਾਂਜੀ, ICC ਮਹਿਲਾ T20 ਵਿਸ਼ਵ ਕੱਪ ਕੁਆਲੀਫਾਇਰ ਦਾ ਰਾਜਦੂਤ ਚੁਣਿਆ ਗਿਆ ਸਨਾ ਮੀਰ ਨੂੰ। Option C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਸਨਾ ਮੀਰ ਪਾਕਿਸਤਾਨ ਦੀ ਮਹਿਲਾ ਕ੍ਰਿਕਟਰ ਆ। ਨੈਕਸਟ ਹੈ, ਹਾਲ ਹੀ ਵਿੱਚ ਅਮਿਤਾਭ ਚੌਧਰੀ ਨੂੰ ਕਿਸ ਬੈਂਕ ਦੇ MD ਅਤੇ CEO ਵਜੋਂ ਚੁਣਿਆ ਗਿਆ? ਅਮਿਤਾਭ ਚੌਧਰੀ, ਇਹਨਾਂ ਨੂੰ ਐਕਸਿਸ ਬੈਂਕ ਦੇ MD ਅਤੇ CEO ਵਜੋਂ ਦੁਬਾਰਾ ਚੁਣਿਆ ਗਿਆ, ਠੀਕ ਹੈ। MD ਅਤੇ CEO ਬਣੇ ਆ ਐਕਸਿਸ ਬੈਂਕ ਦੇ ਅਮਿਤਾਭ ਚੌਧਰੀ। ਨੈਕਸਟ, ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ, ਤਾਂ ਰਾਜੀਵ ਗਾਬਾ ਨੂੰ LGBTQ+ ਭਾਈਚਾਰੇ ਦੇ ਕੇਂਦਰ ਸਰਕਾਰ ਦੀ ਕਮੇਟੀ ਦਾ ਮੁਖੀ ਨਿਯੁਕਤ ਕੀਤਾ ਗਿਆ। ਪ੍ਰਗਿਆ ਮਿਸ਼ਰਾ ਨੇ ਭਾਰਤ ਵਿੱਚ ਓਪਨ AI ਦੀ ਪਹਿਲੀ ਕਰਮਚਾਰੀ ਵਜੋਂ ਅਹੁਦਾ ਸੰਭਾਲਿਆ। ਸੌਰਵ ਗਰਗ ਅੰਕੜਾ ਅਤੇ ਪ੍ਰੋਗਰਾਮ ਲਾਗੂਕਰਨ ਮੰਤਰਾਲੇ ਦੇ ਵਧੀਕ ਸਕੱਤਰ ਬਣੇ। ਭਾਰਤ ਪੇ ਨੇ ਨਲਿਨ ਨੇਗੀ ਨੂੰ ਆਪਣਾ ਨਵਾਂ CEO ਚੁਣਿਆ। ਸੰਜੇ ਸ਼ੁਕਲਾ ਨੂੰ ਨੈਸ਼ਨਲ ਹਾਊਸਿੰਗ ਬੈਂਕ ਦਾ ਮੈਨੇਜਿੰਗ ਡਾਇਰੈਕਟਰ ਚੁਣਿਆ ਗਿਆ। ਬੰਦੀਤਾ ਕੌਲ ਨੂੰ ਡਾਕ ਵਿਭਾਗ ਦਾ ਸਕੱਤਰ ਚੁਣਿਆ ਗਿਆ। ਰਾਸ਼ਟਰੀ ਮਹਿਲਾ ਹਾਕੀ ਕੋਚ ਹਾਰਦਿਕ ਸਿੰਘ ਨੂੰ ਨਿਯੁਕਤ ਕੀਤਾ ਗਿਆ। ਬ੍ਰਿਟੇਨ ਨੇ ਭਾਰਤ ਵਿੱਚ ਆਪਣੀ ਪਹਿਲੀ ਮਹਿਲਾ ਹਾਈ ਕਮਿਸ਼ਨਰ ਲਿੰਡੀ ਕੈਮरून ਨੂੰ ਚੁਣਿਆ। ਜਗਜੀਤ ਪਵਾੜੀਆ ਨੂੰ ਅੰਤਰਰਾਸ਼ਟਰੀ ਨਾਰਕੋਟਿਕਸ ਕੰਟਰੋਲ ਬੋਰਡ ਲਈ ਚੁਣਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਐਸੋਚੈਮ ਦੁਆਰਾ, ਹਾਂਜੀ, ਐਸੋਚੈਮ ਦੀ ਕੀ ਫੁੱਲ ਫਾਰਮ ਆ? Association Chamber of Commerce Industries ਤੇ ਐਸੋਚੈਮ ਦੁਆਰਾ ਹਾਲ ਹੀ ਵਿੱਚ ਦੂਜਾ ਗਲੋਬਲ ਆਈਪੀ, ਆਈਪੀ ਦਾ ਮਤਲਬ ਕੀ ਹੈ? ਇੰਟੈਲੈਕਚੁਅਲ ਪ੍ਰਾਪਰਟੀ ਲੀਡਰਸ਼ਿਪ ਸੰਮੇਲਨ ਕਿੱਥੇ ਆਯੋਜਿਤ ਕੀਤਾ ਗਿਆ? ਹਾਂਜੀ, ਐਸੋਚੈਮ ਦੁਆਰਾ ਦੂਜਾ ਗਲੋਬਲ ਆਈਪੀ ਲੀਡਰ ਸੰਮੇਲਨ ਇਹ ਆਯੋਜਿਤ ਕੀਤਾ ਗਿਆ ਨਵੀਂ ਦਿੱਲੀ ਦੇ ਵਿੱਚ। Option C is the right answer. Next, ਕਿਹੜੀ ਕੰਪਨੀ ਨੇ ਹਾਲ ਹੀ ਵਿੱਚ ਫੀਫਾ ਵਿਸ਼ਵ ਕੱਪ ਦੀ ਸਪਾਂਸਰ ਬਣੀ? ਕਿਹੜੀ ਕੰਪਨੀ ਫੀਫਾ ਵਿਸ਼ਵ ਕੱਪ ਦੀ ਸਪਾਂਸਰ ਬਣੀ? Very important. ਇਹ ਬਣੀ ਆ ਜੀ ਅਰਾਮਕੋ। ਠੀਕ ਹੈ, ਅਰਾਮਕੋ ਇਹ ਦੁਨੀਆ ਦੀ ਸਭ ਤੋਂ ਵੱਡੀ ਤੇਲ ਕੰਪਨੀ ਆ ਸਾਊਦੀ ਅਰਬ ਦੀ ਤੇ ਇਹ ਫੀਫਾ ਵਿਸ਼ਵ ਕੱਪ ਦੀ ਸਪਾਂਸਰ ਬਣੀ ਆ। Option A is the right answer, Aramco. ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.